जिसकी शादी पच्चीस तारीख को तय हुई थी। लड़के वाले बारात लेकर आ गए गांव में, लेकिन समारोह स्थल बीएस फार्म तक रात्रि दो बजे तक नहीं पहुंचे, जिसके कारण हमारा आपसी मनमुटाव हो गया और हमारी शादी कैंसिल हो गई। फैसला जो हुआ है, लड़का पक्ष लड़की पक्ष के शादी में हुए खर्चे तिहत्तर लाख रुपए पंचायत में देने मंजूर किए हैं,
ਮੁੰਡੇ ਵਾਲਿਆਂ ਨੇ ਪਹਿਲਾਂ ਕੁੜੀ ਵਾਲਿਆਂ ਤੋਂ ਲਈ ਕਰੇਟਾ, ਉਸ ਤੋਂ ਬਾਅਦ ਅੜ ਗਏ, ਕਹਿੰਦੇ Fortuner ਲੈਣੀ ਹੈ। ਉਸ ਤੋਂ ਬਾਅਦ ਫਿਰ ਕੁੜੀ ਵਾਲਿਆਂ ਦੇ ਪਿੰਡ ਨੇ ਜੋ ਕੀਤਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪੂਰਾ ਮਾਮਲਾ ਹਰਿਆਣਾ ਦੇ ਗੁੜਗਾਉਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਵਿਆਹ ਰੱਖਿਆ ਹੋਇਆ ਸੀ, ਪਿੰਡ ਦੀ ਕੁੜੀ ਦਾ ਵਿਆਹ ਸੀ, ਜਿਸ ਦੇ ਵਿੱਚ ਤੈਅ ਹੋਇਆ ਸੀ ਮੁੰਡੇ ਵਾਲਿਆਂ ਦੇ ਨਾਲ ਕਿ ਉਹ ਵਿਆਹ ਦੇ ਵਿੱਚ ਕਰੇਟਾ ਗੱਡੀ ਦੇਣਗੇ, ਪਰ ਐਨ ਮੌਕੇ ਤੇ ਬਰਾਤ ਸਾਰੀ ਪਿੰਡ ਦੇ ਵਿੱਚ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਕਹਿੰਦੇ ਨੇ ਸਾਨੂੰ Fortuner ਗੱਡੀ ਦਿਓ, ਫਿਰ ਵਿਆਹ ਕਰਨਾ ਹੈ। ਉਸ ਤੋਂ ਬਾਅਦ ਕੁੜੀ ਵਾਲਿਆਂ ਦੇ ਪਿੰਡ ਦੀ ਪੰਚਾਇਤ ਇਕੱਠੀ ਹੁੰਦੀ ਹੈ ਤੇ ਉੱਥੇ ਹੀ ਮੁੰਡੇ ਵਾਲਿਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਸਭ ਤੋਂ ਖਾਸ ਗੱਲ ਇਹ ਰਹੀ ਕਿ ਪਿੰਡ ਦੀ ਪੁਲਿਸ ਵੀ ਉਸ ਪੰਚਾਇਤ ਦੇ ਵਿੱਚ ਸ਼ਾਮਲ ਰਹੀ, ਜਿਹੜੀ ਕਿ ਸਭ ਤੋਂ ਵਧੀਆ ਗੱਲ ਰਹੀ ਹੈ ਕਿ ਪੁਲਿਸ ਨੇ ਵੀ ਪੂਰਾ ਉਹਨਾਂ ਦਾ ਜੋ ਹੈ ਸਾਥ ਦਿੱਤਾ ਹੈ। ਤਾਂ ਮਾਮਲਾ ਗੁੜਗਾਉਂ ਦਾ ਦੱਸਿਆ ਜਾ ਰਿਹਾ ਹੈ। ਤਾਂ ਵੀਡੀਓ ਵੀ ਇਸ ਦੀ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਪੰਚਾਇਤ ਜੋ ਹੈ ਪਿੰਡ ਦੀ ਕਿ ਇੰਨਾ ਇੰਨਾ ਪੈਸਾ ਭਰੋ ਜੋ ਤੁਸੀਂ ਇਹ ਕੀਤਾ। ਤਾਂ ਪਿੰਡ ਪੰਗਰੋਲਾ ਜਿੱਥੋਂ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ, ਪਿੰਡ ਪੰਗਰੋਲਾ ਦਾ, ਜਿੱਥੇ ਲਾੜੇ ਦੇ ਪਰਿਵਾਰ ਨੂੰ ਵਿਆਹ ਤੋਂ ਠੀਕ ਪਹਿਲਾਂ ਕਰੇਟਾ ਲੈਣ ਤੋਂ ਬਾਅਦ ਦਾਜ ਦੇ ਵਿੱਚ Fortuner ਕਾਰ ਮੰਗਣ ਦੀ ਸਜ਼ਾ ਦਿੱਤੀ ਗਈ ਹੈ। ਪਿੰਡ ਵੱਲੋਂ ਪੂਰੀ ਬਰਾਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਪੰਚਾਇਤ ਨੇ ਜਨਤਕ ਮੁਆਫੀ, ਗਾਵਾਂ ਦੇ ਲਈ ਪੰਜ ਲੱਖ ਰੁਪਏ ਅਤੇ ਵਿਆਹ ਦੇ ਖਰਚਿਆਂ ਲਈ ਕੁੜੀ ਦੇ ਪਰਿਵਾਰ ਨੂੰ ਤਿਹੱਤਰ ਲੱਖ ਰੁਪਏ ਦੇਣ ਦੀ ਮੰਗ ਕੀਤੀ। ਦਿਲਚਸਪ ਗੱਲ ਇਹ ਰਹੀ ਕਿ ਗੁੜਗਾਉਂ ਪੁਲਿਸ ਵੀ ਪੰਚਾਇਤ ਦੀ ਅਦਾਲਤ ਦੇ ਵਿੱਚ ਮੌਜੂਦ ਸੀ। ਤਾਂ ਇਹ ਤਸਵੀਰਾਂ ਨੇ ਗੁੜਗਾਉਂ ਤੋਂ ਸਾਹਮਣੇ ਨੇ, ਕਿਉਂਕਿ ਅਕਸਰ ਹੀ ਅਸੀਂ ਇਹ ਚੀਜ਼ਾਂ ਦੇਖਦੇ ਹਾਂ, ਕਿਉਂਕਿ ਕੁੜੀ ਦਾ ਪਰਿਵਾਰ ਮਸਾਂ ਜੋ ਵਿਆਹ ਕਰਦਾ, ਆਪਣੀ ਧੀ ਨੂੰ ਤੋਰਦਾ, ਆਪਣੀ ਹੈਸੀਅਤ ਤੋਂ ਵੱਧ ਕੇ ਪਰਿਵਾਰ ਜੋ ਹੈ ਪੇਰੈਂਟਸ ਹੈਗੇ ਨੇ ਜੋ ਕੁੜੀ ਦੇ ਉਹ ਕਰਦੇ ਨੇ, ਪਰ ਜਦੋਂ ਦਾਜ ਦੇ ਲੋਭੀ ਅਜਿਹੇ ਕਰਦੇ ਹੋਣ ਤਾਂ ਉਹਨਾਂ ਦੇ ਨਾਲ ਅਜਿਹੀ ਹੋਣਾ ਚਾਹੀਦਾ, ਜੋ ਕਿ ਅ, ਪੰਗਰੋਲਾ ਪਿੰਡ ਦੀ ਪੰਚਾਇਤ ਨੇ ਕੀਤਾ। ਸਜ਼ਾ ਦਿੱਤੀ, ਪੂਰੀ ਬਰਾਤ ਨੂੰ ਹਿਰਾਸਤ ਦੇ ਵਿੱਚ ਲਿਆ, ਸਜ਼ਾ ਦਿੱਤੀ। ਜਿਹੜੀ ਤੁਸੀਂ ਕਰੇਟਾ ਤੋਂ ਬਾਅਦ ਅ, ਦਾਜ ਦੇ ਲੋਭੀਆਂ ਦੇ ਵੱਲੋਂ ਜੋ Fortuner ਗੱਡੀ ਮੰਗੀ ਗਈ, ਉਸ ਦੀ ਸਜ਼ਾ ਦਿੱਤੀ ਗਈ। ਤਿਹੱਤਰ ਲੱਖ ਰੁਪਇਆ ਕੁੜੀ ਵਾਲਿਆਂ ਨੂੰ ਦਿਓ, ਕਿਉਂਕਿ ਕੁੜੀ ਵਾਲਿਆਂ ਨੇ ਬਹੁਤ ਪੈਸਾ ਲਾ ਕੇ ਵਿਆਹ ਦਾ ਪੂਰਾ ਇੰਤਜ਼ਾਮ ਕੀਤਾ ਸੀ, ਤਿਹੱਤਰ ਲੱਖ ਰੁਪਇਆ ਮੰਗਿਆ ਗਿਆ। ਤਾਂ ਇਹ ਪੂਰੀ ਵੀਡੀਓ ਅਸੀਂ ਤੁਹਾਨੂੰ ਵੀ ਦਿਖਾ ਦਿੰਦੇ ਹਾਂ।
जिसकी शादी पच्चीस तारीख को तय हुई थी। लड़के वाले बारात लेकर आ गए गांव में, लेकिन समारोह स्थल बीएस फार्म तक रात्रि दो बजे तक नहीं पहुंचे, जिसके कारण हमारा आपसी मनमुटाव हो गया और हमारी शादी कैंसिल हो गई। दोनों पक्षों के मौजूद व्यक्तियों ने पंचायती तौर पर बिना पुलिस दबाव के, बिना किसी दबाव के आपसी पंचायत तौर पर फैसला जो हुआ है, लड़का पक्ष लड़की पक्ष के शादी में हुए खर्चे तिहत्तर लाख रुपए पंचायत में देने मंजूर किए हैं और साथ साथ जेवरात और करेटा गाड़ी। अभी जो इन्होंने जेवरात जमा करा दिए हैं उसमें दो गुट्ठी बाकी है और एक सिक्का बाकी है, वो ये और देंगे। और इनका सामान आ लिया है और करेटा गाड़ी भी आ ली है। और, और जो पैसे वापस हुए हैं, लड़के पक्ष के पास तिहत्तर लाख रुपए न, अभी मौजूद नहीं थे। मौजूद ना होने के कारण दोनों पक्षों की पंचायत के बीच में मनोज यादव सनोप दुलीचंद और भाई साढराना वाले जी ने ये राशि देनी अभी मंजूर की है, क्योंकि इनके पास पैसे नहीं थे। और उसकी एवज में इन, इनके पास एक चार कनाल जमीन है फाजिलपुर बादली और जुड़ोला में, और एक दो सौ बीस इसका प्लॉट है, उसका इन्होंने इनको एग्रीमेंट किया है। और हम सरदारी से ये ये चाहते हैं कि छह महीने का भाई मनोज ने इनको टाइम दिया है, उसमें राकेश जी और मनोज जी राशि दे रहे हैं दोनों, उसमें इन्होंने छह महीने का इनको टाइम दिया है कि छह महीने बिना ब्याज समेत इनके पैसे वापस दे दे ताकि पंचायत का फैसला निमट जाए। और यदि छह महीने बाद तक भी ये पैसे नहीं देते हैं तो ये पूरी सरदारी ने इस प्लॉट पे भी और इस जमीन पे भी भाई मनोज और राकेश साथ मिलके उनको कब्जा कराना पड़ेगा। ये फैसला सब मंजूर है जी।